अब क्या करना है मुझे बता दीजिए।
नहीं, क्या करना, मैंने तो इसको पोस्ट करवाना है। मैं आपसे हिंदी में बात कर रहा हूँ, आपका बनता है मेरे से पंजाबी में बात करना, मेरा नहीं बनता।
ਉੱਥੇ ਪੇਪਰ ਦੇ ਵਿੱਚ ਉਹਦੇ ਕੋਈ ਇੰਗਲਿਸ਼ ਤੇ ਹਿੰਦੀ ਦਾ ਟੈਸਟ ਲਿਆ ਉਹਦਾ ਤੇ ਉਹ ਕਲੀਨ ਕਰਕੇ ਆਇਆ, ਉਹਦੇ ਵਿੱਚ ਪੰਜਾਬੀ ਹੈਗੀ ਨਹੀਂ।
ਬਿਲਕੁਲ। ਹੂੰ।
ਹੁਣ ਉਹ ਉਹ ਬੰਦਾ ਇੱਥੇ ਆਇਆ ਵਾ, ਉਹ ਚਾਰ ਸਾਲ ਤੋਂ ਉਹਦੀ ਵਿਚਾਰੇ ਦੀ ਵੀਡੀਓ 'ਚ ਮੈਂ ਦੇਖਿਆ ਕਿ ਉਹ ਕਹਿੰਦਾ ਮੈਂ ਪੰਜਾਬੀ ਸਿੱਖਣ ਦੀ ਕੋਸ਼ਿਸ਼ ਕਰ ਰਿਹਾ। ਅਸਲ ਦੇ ਵਿੱਚ ਗੱਲ ਕੁਝ ਹੋਰ ਹੁੰਦੀ ਆ ਤੇ ਵਿਖਾ ਕੁਝ ਹੋਰ ਦਿੰਦੀ ਆ ਤੇ ਸਾਡੇ ਲੋਕ ਮਗਰ ਲੱਗ ਜਾਂਦੇ।
ਬਿਲਕੁਲ ਬਿਲਕੁਲ।
ਇਹ ਮੁੱਦਾ ਜ਼ਿਆਦਾ ਵੱਡਾ ਨਹੀਂ ਸੀ ਉਸ ਮੁੱਦੇ ਨਾਲੋਂ ਜਿਹੜਾ ਠੰਡ ਦੇ ਵਿੱਚ ਵੀਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਮਸਲੇ ਦੇ ਲਈ ਟਾਵਰ ਤੇ ਚੜ੍ਹ ਕੇ ਬੈਠਾ।
ਲੱਗਦਾ ਜੇਕਰ ਉਹ ਨੌਜਵਾਨ ਦੀ ਗਲਤੀ ਹੁੰਦੀ ਤੇ ਉਹ ਇਸ ਤਰੀਕੇ ਚੁੱਪ ਰਹਿੰਦਾ, ਕਿਉਂਕਿ ਉਹ ਬੜੀ ਭਲਾ ਮਾਨਸੀ ਦਿਖਾਈ ਉਸ ਨੌਜਵਾਨ ਨੇ।
ਉਹ ਸਿੱਧਾ ਸੀ ਬੱਚਾ, ਇੱਕ ਤੇ ਉਹ ਬੱਚਾ ਥੋੜਾ ਸਿੱਧਾ ਵਾ, ਉਹਨੂੰ ਸਮਝਾਉਣ ਦੀ ਬਜਾਏ ਉਹਦੀ ਵੀਡੀਓ ਵਾਇਰਲ ਕੱਢ ਕੇ ਕਰਕੇ ਤੇ ਆਪਾਂ ਉਹਨੂੰ ਕੀ ਵਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਲੋਕੀ ਜਾਂਦੇ।
ਹੂੰ। ਹੂੰ।
ਦੂਜੀ ਗੱਲ ਕੀ ਅਸੀਂ ਆਪਣੀ ਮਾਤਰ ਭਾਸ਼ਾ ਪੰਜਾਬੀ ਜਿਹੜੀ ਆ ਉਹ ਪੰਜਾਬ 'ਚ ਲਾਜ਼ਮੀ ਹੋਣੀ ਚਾਹੀਦੀ, ਬਿਲਕੁਲ ਲਾਜ਼ਮੀ ਹੋਣੀ ਚਾਹੀਦੀ, ਬੋਰਡ ਲੱਗੇ ਹੋਣੇ ਚਾਹੀਦੇ ਹਰ ਜਗ੍ਹਾ ਤੇ, ਇਹ ਸਰਕਾਰ ਦਾ ਕੰਮ ਹੈ।
ਹੂੰ। ਹੂੰ।
ਜਦ ਕਿ ਇਹ ਮੈਂਬਰ ਪਾਰਲੀਮੈਂਟ ਨੂੰ ਔਰ ਡੀਸੀ ਸਾਹਿਬ ਨੂੰ ਜਿਹੜੇ ਨੁਮਾਇੰਦੇ ਚੁਣਿਆ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੀਦਾ ਸੀ, ਭਾਈ ਆਹ ਚੀਜ਼ ਆ ਇੱਥੇ ਸਾਨੂੰ ਇਤਰਾਜ਼ ਹੈ, ਹੋਣੀ ਚਾਹੀਦੀ ਆ।
ਹੂੰ।
ਉਹਦਾ ਵਿਚਾਰੇ ਦਾ ਕੀ ਕਸੂਰ, ਇੱਕ ਮੁਲਾਜ਼ਮ ਹੈ ਉਹ ਤੇ ਛੋਟਾ ਜਿਹਾ ਮੁਲਾਜ਼ਮ ਹੈ ਹਨਾ।
ਬਿਲਕੁਲ।
ਇਦਾਂ ਹੀ ਆਪਣੇ ਸਿੱਖ ਭਰਾ ਜਿਹੜੇ ਉਹ ਵੱਖ-ਵੱਖ ਜਗ੍ਹਾ ਤੇ ਡਿਊਟੀ ਕਰਦੇ ਆ, ਜੇਕਰ ਉਹਨਾਂ ਨੂੰ ਕੇਰਲਾ ਦੇ ਵਿੱਚ ਜਾਂ ਆਂਧਰਾ ਦੇ ਵਿੱਚ ਬਦਲ ਕੇ ਭੇਜ ਦਿੱਤਾ ਜਾਵੇ, ਉੱਥੇ ਤਾਮਿਲ 'ਚ ਭੇਜ ਦਿੱਤਾ ਜਾਵੇ, ਉਹਨਾਂ ਨੂੰ ਪੜ੍ਹਨਾ ਨਾ ਆਵੇ ਤੇ ਉੱਥੇ ਉਹਨਾਂ ਦਾ ਕੋਈ ਜਲੂਸ ਕੱਢੇ ਤੇ ਫਿਰ ਅਸੀਂ ਪਤਾ ਕਿਹੜਾ ਵਿਵਾਦ ਬਣਾਉਣਾ। ਇਹ ਸਿੱਖ ਆ ਜੀ, ਇਹ ਇਦਾਂ ਕਰਦੇ ਆ ਜੀ, ਇਹਨਾਂ ਨਾਲ ਇਦਾਂ ਸਾਡੇ ਨਾਲ ਧੱਕਾ ਹੁੰਦਾ ਜੀ, ਇਹ ਘੱਟ ਗਿਣਤੀਆਂ 'ਚ ਆ।
ਹੂੰ।
ਤੇ ਜਦੋਂ ਅਸੀਂ ਕਿਸੇ ਨਾਲ ਧੱਕਾ ਕਰਦੇ ਫਿਰ ਕਿੱਥੋਂ ਤੱਕ ਜਾਇਜ਼ ਆ?
ਹੂੰ। ਲੱਗਦਾ ਨਹੀਂ ਇੱਕ ਪ੍ਰਭਾਵ ਵੀ ਪਿਆ ਹੋਊਗਾ ਕਿ ਪੰਜਾਬ ਦੇ ਲੋਕ ਇੱਦਾਂ ਦੇ ਹੁੰਦੇ ਆ, ਪੰਜਾਬੀ ਦੇ ਪੰਜਾਬੀ ਜਿਹੜੇ ਹੈਗੇ ਆ ਉਹ ਇੱਦਾਂ ਦੇ ਨੇ, ਕਿਉਂਕਿ ਸੁਣਨ 'ਚ ਵੀ ਆਇਆ ਕਿ ਉਹ ਜਿਹੜਾ ਨੌਜਵਾਨ ਹੈ ਉਸ ਦਾ ਪਰਿਵਾਰ ਡਰਿਆ ਹੋਇਆ, ਰਾਤ ਦਾ ਸੁੱਤਾ ਨਹੀਂ ਹੈ, ਆਪਣੇ ਬੱਚੇ ਨੂੰ ਲੈ ਕੇ ਫਿਕਰ ਇੱਕ ਰਹਿੰਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ।
सर अब क्या करना है मुझे बता दीजिए।
नहीं, क्या करना, मैंने तो इसको पोस्ट करवाना है। मैं आपसे हिंदी में बात कर रहा हूँ, आपका बनता है मेरे से पंजाबी में बात करना, मेरा नहीं बनता।
ਦੋਸਤੋ, ਕੁਝ ਦਿਨਾਂ ਤੋਂ ਨਾ ਇੱਕ ਮਸਲਾ ਬਹੁਤ ਗੰਭੀਰ ਆ, ਜਿੱਥੇ ਡਾਕਖਾਨੇ ਦੇ ਵਿੱਚ ਨਾ ਇੱਕ ਨੌਜਵਾਨ ਆ, ਉਹ ਮੇਰੇ ਖਿਆਲ ਦਿੱਲੀ ਤੋਂ ਕੰਮ ਕਰਦਾ ਹੈ ਇੱਥੇ, ਤੇ ਹਾਲਾਂਕਿ ਡਾਕਖਾਨਾ ਸੈਂਟਰ ਗਵਰਨਮੈਂਟ ਦੇ ਅਧੀਨ ਹੁੰਦੀ ਹੈ, ਤੇ ਮੁੱਦਾ ਇਹ ਬਣ ਗਿਆ ਕਿ ਪੰਜਾਬੀ ਭਾਸ਼ਾ ਨੌਜਵਾਨ ਨੂੰ ਨਹੀਂ ਆਉਂਦੀ। ਤੇ ਮੇਰੇ ਨਾਲ ਮੇਰੇ ਸਾਥੀ ਇਸ ਵਕਤ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ। ਆਪਾਂ ਇਸ ਵਿਸ਼ੇ ਤੇ ਚਰਚਾ ਕਰਨੀ ਚਾਹੁੰਦੇ ਹਾਂ ਕਿ ਉਹ ਮੁੱਦਾ ਕਿੰਨਾ ਕੁ ਜਾਇਜ਼ ਸੀਗਾ ਜਾਂ ਕਿੰਨਾ ਕੁ ਉਸ ਮੁੱਦੇ ਨੂੰ ਜਿੰਨੀ ਗੰਭੀਰਤਾ ਨਾਲ ਦੇਖਿਆ ਗਿਆ ਕਿ ਵਾਕਈ ਉਹ ਜਾਇਜ਼ ਸੀਗਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸੋਨੂ ਭਾਜੀ, ਕੀ ਲੱਗਦਾ ਵਾਕਈ ਦੇ ਵਿੱਚ ਜਿਸ ਤਰੀਕੇ ਉਹ ਮੁੱਦਾ ਉਛਾਲਿਆ ਗਿਆ ਪੰਜਾਬੀ ਭਾਸ਼ਾ ਨੂੰ ਲੈ ਕੇ ਕਿ ਉਹਨੂੰ ਪੰਜਾਬੀ ਨਹੀਂ ਆਉਂਦੀ, ਤੁਸੀਂ ਇੱਥੇ ਨੌਕਰੀ ਨਹੀਂ ਕਰ ਸਕਦੇ, ਲੱਗਦਾ ਜਾਇਜ਼ ਸੀਗਾ ਉਹ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸਿਮਰ ਜੀ, ਇਹ ਮਸਲਾ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਵਾ, ਅੰਮ੍ਰਿਤਸਰ ਦਾ ਮੁੱਖ ਡਾਕਖਾਨਾ ਜਿਹੜਾ ਵਾ ਉੱਥੋਂ ਦੀ ਇਹ ਘਟਨਾ ਵਾ।
ਹੂੰ।
ਔਰ ਇਹ ਮੈਨੂੰ ਨਹੀਂ ਲੱਗਦਾ ਕੋਈ ਏਡਾ ਵੱਡਾ ਮੁੱਦਾ ਵਾ ਕੋਈ। ਅਸੀਂ ਕਿਤੇ ਵੇਖੋ, ਜੇ ਕੋਈ ਬੰਦਾ ਇੱਥੇ ਆ ਰਿਹਾ ਕੰਮ ਕਰਨ, ਸੈਂਟਰ ਸਰਕਾਰ ਨੇ ਉੱਥੇ ਪੇਪਰ ਦੇ ਵਿੱਚ ਉਹਦੇ ਕੋਈ ਇੰਗਲਿਸ਼ ਤੇ ਹਿੰਦੀ ਦਾ ਟੈਸਟ ਲਿਆ ਉਹਦਾ ਤੇ ਉਹ ਕਲੀਨ ਕਰਕੇ ਆਇਆ, ਉਹਦੇ ਵਿੱਚ ਪੰਜਾਬੀ ਹੈਗੀ ਨਹੀਂ।
ਹੂੰ। ਬਿਲਕੁਲ। ਹੂੰ।
ਹੁਣ ਉਹ ਉਹ ਬੰਦਾ ਇੱਥੇ ਆਇਆ ਵਾ, ਉਹ ਚਾਰ ਸਾਲ ਤੋਂ ਉਹਦੀ ਵਿਚਾਰੇ ਦੀ ਵੀਡੀਓ 'ਚ ਮੈਂ ਦੇਖਿਆ ਕਿ ਉਹ ਕਹਿੰਦਾ ਮੈਂ ਪੰਜਾਬੀ ਸਿੱਖਣ ਦੀ ਕੋਸ਼ਿਸ਼ ਕਰ ਰਿਹਾ। ਅਸਲ ਦੇ ਵਿੱਚ ਗੱਲ ਕੁਝ ਹੋਰ ਹੁੰਦੀ ਆ ਤੇ ਵਿਖਾ ਕੁਝ ਹੋਰ ਦਿੰਦੀ ਆ ਤੇ ਸਾਡੇ ਲੋਕ ਮਗਰ ਲੱਗ ਜਾਂਦੇ।
ਬਿਲਕੁਲ ਬਿਲਕੁਲ।
ਇਹ ਮੁੱਦਾ ਜ਼ਿਆਦਾ ਵੱਡਾ ਨਹੀਂ ਸੀ ਉਸ ਮੁੱਦੇ ਨਾਲੋਂ ਜਿਹੜਾ ਠੰਡ ਦੇ ਵਿੱਚ ਵੀਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਮਸਲੇ ਦੇ ਲਈ ਟਾਵਰ ਤੇ ਚੜ੍ਹ ਕੇ ਬੈਠਾ, ਕਿ ਉਹ ਪੰਜਾਬੀ ਲਈ, ਸਾਡੀ ਸਿੱਖੀ ਲਈ, ਸਾਡੇ ਇਤਿਹਾਸ ਲਈ, ਸਾਡੀਆਂ ਵਿਰਾਸਤਾਂ ਲਈ, ਸਾਡੇ ਗੁਰੂ ਲਈ ਜਿਹੜਾ ਲੜਨ ਡਿਆ, ਉਹਦੀ ਤੇ ਗੱਲ ਆਪਾਂ ਕੀਤੀ ਨਹੀਂ ਕਦੀ।
ਹੂੰ ਪਰ ਲੱਗਦਾ ਜੇਕਰ ਉਹ ਨੌਜਵਾਨ ਦੀ ਗਲਤੀ ਹੁੰਦੀ ਤੇ ਉਹ ਇਸ ਤਰੀਕੇ ਚੁੱਪ ਰਹਿੰਦਾ, ਕਿਉਂਕਿ ਉਹ ਬੜੀ ਭਲਾ ਮਾਨਸੀ ਦਿਖਾਈ ਉਸ ਨੌਜਵਾਨ ਨੇ।
ਉਹ ਸਿੱਧਾ ਸੀ ਬੱਚਾ, ਇੱਕ ਤੇ ਉਹ ਬੱਚਾ ਥੋੜਾ ਸਿੱਧਾ ਵਾ, ਉਹਨੂੰ ਸਮਝਾਉਣ ਦੀ ਬਜਾਏ ਉਹਦੀ ਵੀਡੀਓ ਵਾਇਰਲ ਕੱਢ ਕੇ ਕਰਕੇ ਤੇ ਆਪਾਂ ਉਹਨੂੰ ਕੀ ਵਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਲੋਕੀ ਜਾਂਦੇ।
ਹੂੰ ਹੂੰ
ਦੂਜੀ ਗੱਲ ਕੀ ਅਸੀਂ ਆਪਣੀ ਮਾਤਰ ਭਾਸ਼ਾ ਪੰਜਾਬੀ ਜਿਹੜੀ ਆ ਉਹ ਪੰਜਾਬ 'ਚ ਲਾਜ਼ਮੀ ਹੋਣੀ ਚਾਹੀਦੀ, ਬਿਲਕੁਲ ਲਾਜ਼ਮੀ ਹੋਣੀ ਚਾਹੀਦੀ, ਬੋਰਡ ਲੱਗੇ ਹੋਣੇ ਚਾਹੀਦੇ ਹਰ ਜਗ੍ਹਾ ਤੇ।
ਹੂੰ ਹੂੰ
ਇਹ ਸਰਕਾਰ ਦਾ ਕੰਮ ਹੈ। ਜਦ ਕਿ ਇਹ ਮੈਂਬਰ ਪਾਰਲੀਮੈਂਟ ਨੂੰ ਔਰ ਡੀਸੀ ਸਾਹਿਬ ਨੂੰ ਜਿਹੜੇ ਨੁਮਾਇੰਦੇ ਚੁਣਿਆ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੀਦਾ ਸੀ, ਭਈ ਆਹ ਚੀਜ਼ ਆ, ਇੱਥੇ ਸਾਨੂੰ ਇਤਰਾਜ਼ ਹੈ, ਹੋਣੀ ਚਾਹੀਦੀ ਆ।
ਹੂੰ
ਉਹਦਾ ਵਿਚਾਰੇ ਦਾ ਕੀ ਕਸੂਰ, ਇੱਕ ਮੁਲਾਜ਼ਮ ਹੈ ਉਹ ਤੇ ਛੋਟਾ ਜਿਹਾ ਮੁਲਾਜ਼ਮ ਹੈ ਹਨਾ।
ਬਿਲਕੁਲ।
ਇਦਾਂ ਹੀ ਆਪਣੇ ਸਿੱਖ ਭਰਾ ਜਿਹੜੇ ਉਹ ਵੱਖ-ਵੱਖ ਜਗ੍ਹਾ ਤੇ ਡਿਊਟੀ ਕਰਦੇ ਆ, ਜੇਕਰ ਉਹਨਾਂ ਨੂੰ ਕੇਰਲਾ ਦੇ ਵਿੱਚ ਜਾਂ ਆਂਧਰਾ ਦੇ ਵਿੱਚ ਬਦਲ ਕੇ ਭੇਜ ਦਿੱਤਾ ਜਾਵੇ, ਉੱਥੇ ਤਾਮਿਲ 'ਚ ਭੇਜ ਦਿੱਤਾ ਜਾਵੇ, ਉਹਨਾਂ ਨੂੰ ਪੜ੍ਹਨਾ ਨਾ ਆਵੇ ਤੇ ਉੱਥੇ ਉਹਨਾਂ ਦਾ ਕੋਈ ਜਲੂਸ ਕੱਢੇ, ਤੇ ਫਿਰ ਅਸੀਂ ਪਤਾ ਕਿਹੜਾ ਵਿਵਾਦ ਬਣਾਉਣਾ। ਇਹ ਸਿੱਖ ਆ ਜੀ, ਇਹ ਇਦਾਂ ਕਰਦੇ ਆ ਜੀ, ਇਹਨਾਂ ਨਾਲ ਇਦਾਂ ਸਾਡੇ ਨਾਲ ਧੱਕਾ ਹੁੰਦਾ ਜੀ, ਇਹ ਘੱਟ ਗਿਣਤੀਆਂ 'ਚ ਆ।
ਹੂੰ
ਤੇ ਜਦੋਂ ਅਸੀਂ ਕਿਸੇ ਨਾਲ ਧੱਕਾ ਕਰਦੇ ਫਿਰ ਕਿੱਥੋਂ ਤੱਕ ਜਾਇਜ਼ ਆ?
ਹੂੰ ਪਰ ਲੱਗਦਾ ਨਹੀਂ ਇੱਕ ਪ੍ਰਭਾਵ ਵੀ ਪਿਆ ਹੋਊਗਾ ਕਿ ਪੰਜਾਬ ਦੇ ਲੋਕ ਇੱਦਾਂ ਦੇ ਹੁੰਦੇ, ਪੰਜਾਬੀ ਦੇ ਪੰਜਾਬੀ ਜਿਹੜੇ ਹੈਗੇ ਆ ਉਹ ਇੱਦਾਂ ਦੇ ਨੇ, ਕਿਉਂਕਿ ਸੁਣਨ 'ਚ ਵੀ ਆਇਆ ਕਿ ਉਹ ਜਿਹੜਾ ਨੌਜਵਾਨ ਹੈ ਉਸ ਦਾ ਪਰਿਵਾਰ ਡਰਿਆ ਹੋਇਆ, ਰਾਤ ਦਾ ਸੁੱਤਾ ਨਹੀਂ ਹੈ, ਆਪਣੇ ਬੱਚੇ ਨੂੰ ਲੈ ਕੇ ਫਿਕਰ ਇੱਕ ਰਹਿੰਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ। ਵੇਖੋ, ਜਿਹੜੇ ਬੱਚੇ ਨੇ ਵਿਚਾਰੇ ਨੇ ਘਰੋਂ ਬਾਹਰ ਰਹਿਣ ਡਿਆ ਵਾ, ਘਰ ਨੂੰ ਪਰਿਵਾਰ ਲਈ ਤੇ ਮਾਂ ਪਿਓ ਲਈ ਬੱਚਾ ਜਿਹੜਾ ਉਹ ਉਹਨਾਂ ਦਾ ਹੋਣਹਾਰ ਹੀ ਹੁੰਦਾ।
ਹੂੰ ਹੂੰ ਬਿਲਕੁਲ।
ਔਰ ਦੂਜੀ ਤੁਸੀਂ ਵੇਖਿਆ ਉਹ ਬੱਚੇ 'ਚ ਚੁਸਤ ਚਲਾਕੀ ਨਹੀਂ, ਬੜੇ ਪਿਆਰ ਨਾਲ ਉਹ ਵਿਚਾਰਾ ਸਵਾਲਾਂ ਦੇ ਜਵਾਬ ਦੇਣ ਡਿਆ। ਜਦੋਂ ਕਹਿ ਰਿਹਾ ਵੀ ਮੈਂ ਚਾਰ ਸਾਲ ਤੋਂ ਇੱਥੇ ਡਿਊਟੀ ਕਰਦਾ ਤੇ ਮੈਂ ਸਿੱਖ ਲੂੰਗਾ, ਹੋਰ ਉੱਥੇ ਮੈਂ ਡਾਕਖਾਨੇ ਅਕਸਰ ਜਾਂਦਾ ਰਹਿੰਦਾ, ਤੁਸੀਂ ਵੀ ਮੇਰੇ ਨਾਲ ਜਾ ਕੇ ਵੇਖਿਓ ਉੱਥੇ ਉੱਥੇ ਜਿਹੜੇ ਹੋਰ ਪੰਜਾਬੀ ਭਰਾ ਹੈਗੇ ਆਪਾਂ ਉਹਨਾਂ ਕੋਲ ਪੁੱਛ ਲੈਂਦੇ।
ਹੂੰ ਬਿਲਕੁਲ ਬਿਲਕੁਲ। ਹੂੰ
ਐਡੀ ਨਿੱਕੀ ਜਿਹੀ ਗੱਲ ਨੂੰ ਐਡਾ ਬਣਾਉਣ ਦਾ। ਅੰਮ੍ਰਿਤਸਰ ਦੇ ਵਿੱਚ ਕਿੰਨੇ ਕਿੰਨੇ ਮਸਲੇ ਆ, ਕਿਹੜੇ ਕਿਹੜੇ ਮਸਲੇ ਆ, ਜੇ ਗੋਲਡਨ ਗੇਟ ਤੋਂ ਸ਼ੁਰੂ ਹੋ ਜਾਈਏ ਤੇ ਆਲੇ ਦੁਆਲੇ ਟ੍ਰੈਫਿਕ ਦਾ ਕਿੱਡਾ ਵੱਡਾ ਮਸਲਾ, ਦੂਰੋਂ ਦੂਰੋਂ ਸੰਗਤ ਆਉਂਦੀ ਆ।
ਹੂੰ
ਜਿਹੜੇ ਸਕੂਲਾਂ ਦੇ ਵਿੱਚ ਤੁਸੀਂ ਚੱਲ ਜਿਓ ਜਾਂ ਹੋਰ ਸਥਾਨਾਂ ਤੇ ਉੱਥੇ ਹਿੰਦੀ ਲਿਖੀ, ਇੰਗਲਿਸ਼ ਲਿਖੀ, ਕਈ ਜਗ੍ਹਾ ਤੇ ਪੰਜਾਬੀ ਨਹੀਂ।
ਪਰ ਮੈਂ ਆਪਾਂ ਅੱਜ ਵਿਜ਼ਿਟ ਕਰਕੇ ਆਏ ਹਾਂ ਹਨਾ, ਡਾਕਖਾਨੇ ਆਪਾਂ ਵਿਜ਼ਿਟ ਕਰਕੇ ਆਏ ਅੱਜ ਆਪਾਂ।
ਮੈਂ ਇੱਥੇ ਇੱਥੇ ਇੱਕ ਮਿੰਟ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ। ਮੈਂ ਕਿਹਾ ਜੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਵਾਂ।
ਹੂੰ
ਅਸੀਂ ਗੱਲ ਫਿਰ ਕਰੀਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਡਾ ਵੱਡਾ ਸੀ, ਦੁਨੀਆ ਯਾਦ ਕਰਦੀ।
ਹੂੰ
ਕੰਪਨੀ ਬਾਗ ਚੁਰਾਸੀ ਕਿੱਲੇ ਆ, ਉੱਥੇ ਪੰਜਾਬੀ ਭਾਸ਼ਾ ਨਹੀਂ ਸੀ ਹੈਗੀ, ਇਤਿਹਾਸ ਲਿਖਿਆ ਸੀ ਇੰਗਲਿਸ਼ ਤੇ ਹਿੰਦੀ 'ਚ।
ਹੂੰ ਹੂੰ
ਅਸੀਂ ਸ਼ਿਕਾਇਤ ਕੀਤੀ, ਇਤਰਾਜ਼ ਜਤਾਇਆ, ਲੜ ਕੇ ਮੈਂਬਰ ਪਾਰਲੀਮੈਂਟ ਨੂੰ ਕਿਹਾ, ਐਸਆਈ ਨੂੰ ਕਿਹਾ, ਉੱਤੇ ਗਿਆ, ਉਹ ਸਾਰੀ ਪਲੇਟ ਉੱਤੋਂ ਆਈ ਬਣ ਕੇ, ਉਹ ਲੱਗਾ ਅੱਜ ਪੰਜਾਬੀ ਭਾਸ਼ਾ ਉੱਥੇ ਲਿਖੀ ਹੈ।
ਹੂੰ ਬਿਲਕੁਲ।
ਬਹੁਤ ਸਾਰੀਆਂ ਜਗ੍ਹਾ ਤੇ ਕਾਨੂੰਨ ਆ, ਅਸੀਂ ਹਾਂ
ਪਰ ਆਪਾਂ ਗਏ ਅੱਜ ਉੱਥੇ ਹੋ ਕੇ ਆਏ ਆ, ਉੱਥੇ ਪੰਜਾਬੀ ਲਿਖੀ ਹੈ, ਇੱਦਾਂ ਦੀ ਨਹੀਂ ਕਿ ਨਹੀਂ ਪੰਜਾਬੀ ਨਹੀਂ ਲਿਖੀ। ਉੱਥੇ ਜਿਹੜੀਆਂ ਡਾਕਖਾਨੇ ਦੀਆਂ ਹਦਾਇਤਾਂ ਨੇ ਉਹ ਵੀ ਪੰਜਾਬੀ 'ਚ ਲਿਖੀਆਂ, ਜਾਂ ਜੇਕਰ ਕਿਸੇ ਕਸਟਮਰ ਨੂੰ ਉੱਥੇ ਪੰਜਾਬੀ ਦੇ ਵਿੱਚ ਜੇਕਰ ਪੜ੍ਹਨਾ ਹੋਵੇ ਤਾਂ ਹਰ ਇੱਕ ਚੀਜ਼ ਲਿਖੀ ਆ ਉੱਥੇ।
ਲਿਖਿਆ
ਇੱਦਾਂ ਦਾ ਨਹੀਂ ਕਿ ਜੇਕਰ ਉਸ ਅਧਿਕਾਰੀ ਨੂੰ ਪੰਜਾਬੀ ਨਹੀਂ ਸੀ ਆਉਂਦੀ ਤੇ ਮੈਨੂੰ ਲੱਗਦਾ ਉਹ ਇੱਕ ਬਹੁਤ ਵੱਡਾ ਇਸ਼ੂ ਨਹੀਂ ਸੀਗਾ, ਕਿਉਂਕਿ ਉਹ ਸੈਂਟਰ ਦੇ ਅਧੀਨ ਆਉਂਦੀ ਹੈ।
ਲਿਖਿਆ ਲਿਖਿਆ ਬਿਲਕੁਲ। ਬਿਲਕੁਲ ਕੋਈ ਨਹੀਂ।
ਤੇ ਫਿਰ ਜੇਕਰ ਇਹਦੇ 'ਚ ਗਲਤੀ ਹੈਗੀ ਹੈ, ਠੀਕ ਆ, ਆਪਾਂ ਮੰਨ ਲੈਂਦੇ ਆ ਕਿ ਪੰਜਾਬ ਦੇ ਵਿੱਚ ਪੰਜਾਬੀ ਹੋਣੀ ਲਾਜ਼ਮੀ ਆ, ਪਰ ਉੱਥੇ ਫਿਰ ਸਰਕਾਰ ਦਾ ਵੀ ਇਹ ਫਰਜ਼ ਬਣਦਾ ਸੀਗਾ ਕਿ ਜਿਹੜਾ ਡਾਕਖਾਨੇ ਦੇ ਵਿੱਚ ਨੌਕਰੀ ਕਰਦਾ ਉਹ ਸਭ ਤੋਂ ਪਹਿਲਾਂ ਇੱਕ ਪੇਪਰ ਦੇ ਕੇ ਆਉਂਦਾ, ਤੇ ਪੇਪਰ ਦੇ ਵਿੱਚ ਤੁਸੀਂ ਪੰਜਾਬੀ ਲਾਜ਼ਮੀ ਕਰ ਦੋਗੇ, ਅਗਲਾ ਫਿਰ ਪੇਪਰ ਦੇ ਕੇ ਪੰਜਾਬੀ ਪੰਜਾਬ ਦੇ ਵਿੱਚ ਆ ਕੇ ਨੌਕਰੀ ਕਰੇ ਫਿਰ।
ਮੈਂ ਤੇ ਉਹੀ ਗੱਲ ਕਰਨ ਡਿਆ, ਹੁਣ ਜਿੰਨੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਆ, ਜਦੋਂ ਅਸੀਂ ਪ੍ਰਾਈਵੇਟ ਕੰਪਨੀਆਂ ਬਾਹਰਲੀਆਂ ਨੂੰ ਠੇਕੇ ਦਿੰਦੇ ਸੜਕਾਂ ਬਣਾਉਂਦੇ ਦੂਜੇ ਤੀਜੇ, ਉਦੋਂ ਤੇ ਆਪਣੇ ਪੰਜਾਬੀਆਂ ਨੂੰ ਆਪਾਂ ਦਿੰਦੇ ਨਹੀਂ।
ਹੂੰ ਹੂੰ
ਉਦੋਂ ਬਾਹਰਲੇ ਆਉਂਦੇ, ਉਹਨਾਂ ਨੇ ਤੇ ਆਪਾਂ ਲੜਦੇ ਨਹੀਂ, ਕਿਉਂਕਿ ਉੱਥੇ ਗਰੁੱਪ ਹੁੰਦਾ, ਪਤਾ ਅਗਲਾ ਗਲ ਪੈ ਜਾਣਾ।
ਹੂੰ ਬਿਲਕੁਲ।
ਇਹਨਾਂ ਵਿਚਾਰੇ ਨਾਲ, ਮਾਸੂਮ ਬੱਚੇ ਦੇ ਨਾਲ ਆਪਾਂ ਲੜਨ ਡਿਆ ਤੇ ਜਲੂਸ ਕੱਢਣ ਡਿਆ, ਉਹਦੀ ਵੀਡੀਓ ਪਾ ਕੇ, ਇਹ ਕਿੱਥੋਂ ਤੱਕ ਜਾਇਜ਼ ਆ? ਜਦੋਂ ਆਪਾਂ ਨੂੰ ਪਤਾ, ਆਪਾਂ ਆਰਟੀਕਲ ਦੱਸਣ ਨੇ ਵੀ ਆਹ ਆਰਟੀਕਲ ਤੇ ਆਹ ਲਿਖਿਆ ਤੇ ਆਹ ਸੰਵਿਧਾਨ ਦਾ ਪੰਜਾਬੀ
ਉਲਟਾ ਉਲਟਾ ਜੇਕਰ ਦੇਖਿਆ ਜਾਵੇ ਤਾਂ ਕਾਨੂੰਨ ਦੀ ਉਲੰਘਣਾ ਉਸ ਵਿਅਕਤੀ ਨੇ ਕੀਤੀ ਹੈ। ਹਾਲਾਂਕਿ ਉਹ ਇੱਕ ਅੰਦਰ ਦਾਇਰਾ ਉਹਨਾਂ ਦਾ, ਉੱਥੇ ਉਹਨਾਂ ਦਾ ਕੈਸ਼ ਪਿਆ ਹੁੰਦਾ, ਉੱਥੇ ਇਹਨਾਂ ਦੇ ਐਸੇ ਡਾਕੂਮੈਂਟਸ ਹੁੰਦੇ ਜਿਹੜੇ ਆਪਾਂ ਨਹੀਂ ਰਿਵੀਲ ਕਰ ਸਕਦੇ, ਤਾਂ ਉਸ ਬੰਦੇ ਨੇ ਲੱਗਦਾ ਨਹੀਂ ਕਿ ਉੱਥੇ ਅੰਡਰ ਵੀਡੀਓ ਜਾਰੀ ਕਰਕੇ ਉਹ ਕਾਨੂੰਨ ਦੀ ਉਲੰਘਣਾ ਹੋਈ ਹੈ।
ਬਿਲਕੁਲ ਕਾਨੂੰਨ ਦੀ ਉਲੰਘਣਾ ਜਿੱਥੇ ਹੋਈ ਆ। ਦੂਜੀ ਗੱਲ, ਕਿਸੇ ਦੀ ਏਦਾਂ ਵੀਡੀਓ ਜਨਤਕ ਨਹੀਂ ਕਰਨੀ ਚਾਹੀਦੀ। ਅਗਲੇ ਦਾ ਇੱਕ ਪੱਖ ਸੁਣ ਲਿਆ, ਦੂਜਾ ਵੀ ਸੁਣਨਾ ਚਾਹੀਦਾ।
ਹੂੰ
ਕਿਤੇ ਨਾ ਕਿਤੇ ਮੈਨੂੰ ਇਸ ਚੀਜ਼ ਦਾ ਦੁੱਖ ਲੱਗਾ ਕਿ ਪੰਜਾਬ ਦੇ ਲੋਕ ਚੜ੍ਹਦੀ ਕਲਾ ਵਾਲੇ ਲੋਕ ਆ, ਗੱਲ ਨਾਲ ਲਾਉਣ ਵਾਲੇ ਲੋਕ ਆ।
ਹੂੰ ਹੂੰ
ਅੱਜ ਪੰਜਾਬ ਦੀ ਤਸਵੀਰ ਕੁਝ ਹੋਰ ਪੇਸ਼ ਕਰ ਦਿੱਤੀ ਗਈ ਕਿ ਜੇ ਕੋਈ ਬਾਹਰੋਂ ਆਊਗਾ ਤੇ ਅਸੀਂ ਮਤਲਬ ਆਹ ਚੀਜ਼ਾਂ ਕਰਦੇ।
ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ, ਜੇਕਰ ਉਹ ਦਿੱਲੀ ਤੋਂ ਆ ਕੇ ਇੱਥੇ ਕੰਮ ਕਰ ਰਿਹਾ, ਹਾਲਾਂਕਿ ਉਹਦੀ ਸ਼ਕਲ ਤੋਂ ਪਤਾ ਲੱਗਦਾ, ਉਹਦੇ ਗੱਲ ਕਰਨ ਦੇ ਤਰੀਕੇ ਤੋਂ ਪਤਾ ਲੱਗਦਾ ਕਿ ਉਹ ਨੌਜਵਾਨ ਭਲਾ ਮਾਨਸ ਆ, ਜਿਹਨੇ ਅੱਗੋਂ ਕੋਈ ਜਵਾਬ ਤੱਕ ਨਹੀਂ ਦਿੱਤਾ। ਉਹ ਬੜੇ ਪਿਆਰ ਨਾਲ ਕਹਿ ਰਿਹਾ ਕਿ ਮੈਨੂੰ ਪੰਜਾਬੀ ਨਹੀਂ ਆਉਂਦੀ, ਤੁਸੀਂ ਹੋਰ ਵੀ ਲੋਕ ਪੰਜਾਬੀ ਨੇ, ਤੁਸੀਂ ਉਹਨਾਂ ਕੋਲੋਂ ਪੜਵਾ ਲਓ।
ਬਿਲਕੁਲ,
ਪਰ ਉਹ ਜ਼ਬਰਦਸਤੀ ਉਹਨੂੰ ਕਹਿ ਰਿਹਾ ਕਿ ਤੂੰ ਪੜ੍ਹ, ਪਰ ਉਲਟਾ ਉਹ ਬੰਦਾ ਹਿੰਦੀ ਬੋਲ ਰਿਹਾ, ਗੱਲ ਕਰਦਾ ਵੀਡੀਓ ਦੇ ਵਿੱਚ ਦੇਖ ਰਿਹਾ, ਮੈਂ ਹਿੰਦੀ ਬੋਲੂੰਗਾ ਕਿ ਤਾਂ ਤੁਮ ਪੰਜਾਬੀ ਵੀ ਬੋਲੋ।
ਮੈਂ ਤਾਂ ਹੀ ਅਸੀਂ ਵੇਖੋ ਗੁਰਬਾਣੀ 'ਚ ਵੀ ਲਿਖਿਆ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਹੂੰ
ਇਹ ਚੀਜ਼ਾਂ ਚੰਗੀਆਂ ਨਹੀਂ ਆ। ਔਰ ਦੂਜੀ ਗੱਲ, ਫਿਰ ਆਪਾਂ ਸ਼ਿਕਾਇਤ ਕਰਕੇ ਉਹਦੀ ਬਦਲੀ ਕਰਾਉਣ ਡਏ।
ਹੂੰ ਅੱਛਾ, ਬਦਲੀ ਕਰਾਉਣ ਦਾ ਜ਼ਿਕਰ ਹੋਇਆ।
ਤੁਸੀਂ ਬਦਲ, ਮੈਂ ਕਿਹਾ ਜੀ ਉਹਦੀ ਬਦਲੀ ਕਰਾਉਣ, ਸ਼ਿਕਾਇਤ ਕਰਾਉਣ, ਮੈਂ ਤੁਹਾਡੇ ਚੈਨਲ ਤੇ ਔਨ ਰਿਕਾਰਡ ਕਹਿੰਦਾ ਵੀ ਉਹਦੀ ਬਦਲੀ ਨਹੀਂ ਮੈਂ ਹੋਣ ਦਿੰਦਾ, ਅੰਮ੍ਰਿਤਸਰ 'ਚ ਹੀ ਰਹੂਗਾ, ਇੱਥੇ ਡਿਊਟੀ ਕਰੂਗਾ।
ਹੂੰ
ਇਹ ਥੋੜੀ ਕਿ ਉਹ ਬਾਹਰੋਂ ਆਇਆ। ਅਸੀਂ ਲੋਕ ਗਲ ਨਾਲ ਲਾਉਣ ਵਾਲੇ ਲੋਕ ਆ, ਅਸੀਂ ਉਹ ਲੋਕ ਨਹੀਂ ਆ ਵੀ ਜੇ ਕੋਈ ਇੱਥੇ ਆਇਆ ਤਾਂ ਧੱਕਾ ਦੇ ਦਈਏ। ਅਸੀਂ ਤੇ ਸਾਡੇ ਗੁਰੂ ਨੇ ਤੇ ਆਪਣੇ ਦੁਸ਼ਮਣਾਂ ਨੂੰ ਤਖਤਾਂ ਤੇ ਬਹਾ ਛੱਡਿਆ।
ਸਭ ਤੋਂ ਪਹਿਲਾਂ ਮੈਨੂੰ ਲੱਗਦਾ ਗੁਰੂ ਗ੍ਰੰਥ ਸਾਹਿਬ ਵੀ ਸਾਨੂੰ ਮਨੁੱਖਤਾ ਦੀ ਸੇਵਾ ਲਈ ਸਿਖਾਉਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ, ਉਹ ਬੱਚਾ ਜਿਹੜਾ ਸੀਗਾ ਉਹਦੀ ਭਾਵਨਾਵਾਂ ਨੂੰ ਉਹਨੂੰ ਸਮਝਣਾ ਚਾਹੀਦਾ ਸੀ।
ਹੂੰ
ਜਿੱਦਾਂ ਦੇ ਇਹ ਵੀਰ ਜੀ ਜਿਹੜੇ ਉੱਥੇ ਗਏ, ਉਹਨਾਂ ਦੇ ਬੱਚੇ, ਉਦਾਂ ਦਾ ਉਹ ਬੱਚਾ, ਉਹਨੂੰ ਪਿਆਰ ਨਾਲ ਸਮਝਾਉਂਦੇ।
ਹੂੰ
ਇੱਕ ਉਹ ਸਿਸਟਮ ਹੁੰਦਾ, ਦਾਇਰਾ ਹੁੰਦਾ, ਉਹਨੂੰ ਲਿਖਤੀ ਦਿੰਦੇ ਤੇ ਇਹ ਚੀਜ਼ ਕਰਵਾਉਂਦੇ।
ਪਰ ਚਲੋ ਆਪਾਂ ਮੰਨ ਲਿਆ ਤੁਹਾਡੇ ਤੁਹਾਡੇ ਮੁਤਾਬਕ, ਉਹਨਾਂ ਮੁਤਾਬਕ ਇਹ ਠੀਕ ਸੀ ਕਿ ਉੱਥੇ ਨੌਜਵਾਨ ਪੰਜਾਬੀ ਲੱਗਾ ਹੋਣਾ ਚਾਹੀਦਾ ਸੀ, ਪੰਜਾਬੀ ਆਉਣੀ ਚਾਹੀਦੀ ਸੀ, ਇਹ ਆਪਾਂ ਮੰਨ ਲੈਂਦੇ।
ਹੁਣ ਵੇਖੋ,
ਪਰ ਇਸ ਤਰੀਕੇ ਉਹ ਵੀਡੀਓ ਬਣਾ ਕੇ ਉਸ ਚੀਜ਼ ਨੂੰ ਨਸ਼ਰ ਕਰਨਾ, ਉਸ ਚੀਜ਼ ਦੀਆਂ ਆਪਾਂ ਡੈਫਾਮੇਸ਼ਨ ਦੀ ਗੱਲ ਕਰ ਲੈਂਦੇ ਦੇ ਵਿੱਚ ਉਸ ਦੀ ਜਿਹੜੀ ਛਵੀ ਆ ਉਹ ਖਰਾਬ ਕੀਤੀ ਗਈ। ਉਸ ਤੋਂ ਬਾਅਦ ਉਹਦੇ ਪਰਿਵਾਰ ਦੇ ਉੱਪਰ ਵੀ ਜੋ ਅਸਰ ਹੋਇਆ, ਕਹਿੰਦੇ ਕਿ ਪਰਿਵਾਰ ਉਹਦਾ ਸਾਰੀ ਰਾਤ ਸੋ ਕੇ ਨਹੀਂ ਵੇਖਿਆ, ਅੱਜ ਵੀ ਉਹ ਟੈਨਸ਼ਨ ਦੇ ਵਿੱਚ ਆ ਕਿ ਬੱਚਾ ਸਾਡਾ ਵਾਪਸ ਆ ਜਾਵੇ, ਆਪਾਂ ਨਹੀਂ ਕਰਵਾਉਣੀ ਨੌਕਰੀ ਉਹਨੂੰ, ਹਨਾ।
ਬਿਲਕੁਲ ਬਿਲਕੁਲ ਟੈਨਸ਼ਨ ਚ ਨੇ। ਵੇਖੋ, ਹੁੰਦਾ ਹੀ ਆ।
ਸੋ ਦੂਜੇ ਪਾਸੇ ਜੇਕਰ ਤੁਸੀਂ ਇਹ ਕੁਝ ਕਰਨਾ ਸੀ ਤਾਂ ਤੁਸੀਂ ਡੀਸੀ ਸਾਹਿਬ ਨੂੰ ਡਾਇਰੈਕਟ ਉਹਦੀ ਕੰਪਲੇਂਟ ਕਰ ਸਕਦੇ ਸੀ ਉਸ ਚੀਜ਼ ਦੀ।
ਦੇਖੋ, ਡੀਸੀ ਸਾਹਿਬ ਨੂੰ ਕਹਿ ਸਕਦੇ ਆ, ਮੈਂਬਰ ਪਾਰਲੀਮੈਂਟ ਜਿਹੜੇ ਸੈਂਟਰ ਦੇ ਮਸਲਿਆਂ ਨਾਲ ਰਿਲੇਟਡ ਗੱਲ ਕਰਦੇ ਨੇ, ਉਹਨਾਂ ਨੂੰ ਕਹਿ ਸਕਦੇ ਨੇ।
ਹੂੰ ਹੂੰ ਬਿਲਕੁਲ।
ਇਹ ਕੋਈ ਵੱਡਾ ਕੰਮ ਨਹੀਂ ਹੈ। ਤੁਸੀਂ ਦੇਖੋ, ਇਹੀ ਗੱਲ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਕੱਲ ਲਿਖਿਆ ਵਾ, ਐਮਪੀ ਸਾਹਿਬ ਨੂੰ ਰਿਕੁਐਸਟ ਕੀਤੀ, ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਆ, ਲਿਖਤੀ ਦੇ ਕੇ ਆਇਆ ਵੀ ਉੱਥੇ ਪੰਜਾਬੀ ਭਾਸ਼ਾ ਪੂਰੇ ਡਾਕਖਾਨੇ ਦੀਆਂ ਬ੍ਰਾਂਚਾਂ 'ਚ ਵੀ ਲਿਖਾਈ ਜਾਵੇ, ਵੱਡੇ ਬੋਰਡ ਲਾਏ ਜਾਣ ਔਰ ਹਰ ਜਗ੍ਹਾ ਤੇ ਪੰਜਾਬੀ ਭਾਸ਼ਾ ਪੰਜਾਬ 'ਚ ਲਾਜ਼ਮੀ ਆ।
ਹੂੰ ਹੂੰ
ਬਿਲਕੁਲ ਇਹ ਹੋਣੀ ਚਾਹੀਦੀ ਆ, ਮਾਤਰ ਭਾਸ਼ਾ ਸਾਡੀ, ਸਾਨੂੰ ਮਾਣ ਹੈ ਅਸੀਂ ਪੰਜਾਬੀ ਆ, ਸਾਡੀ ਮਾਤਰ ਭਾਸ਼ਾ ਵਾ, ਅਸੀਂ ਇਹਨੂੰ ਅੱਗੇ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਔਰ ਸਭ ਤੋਂ ਵੱਡੀ ਗੱਲ ਮੈਂ ਆਪਣੇ ਵੀਰ ਜੀ ਨੂੰ ਇਹ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਬੱਚਿਆਂ ਨੂੰ ਸਿਖਾਈਏ ਪੰਜਾਬੀ। ਸਾਡੇ ਬੱਚੇ ਹਿੰਦੀ ਬੋਲਦੇ ਆ, ਅਸੀਂ ਸਕੂਲਾਂ ਤੋਂ ਸ਼ੁਰੂ ਕਰੀਏ।
ਹੂੰ ਪਰ ਆਪਾਂ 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 ਦੇਖੋ, ਅੱਜ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ 'ਚ ਕਹਿੰਦੇ ਕਿ ਪੰਜਾਬੀ ਲਾਜ਼ਮੀ ਆ, ਸਾਡੇ ਗੁਰੂ ਸਾਹਿਬ ਵੀ ਗੁਰਮੁਖੀ ਪੰਜਾਬੀ ਦੇ ਨਾਲ ਚੱਲਦੇ ਆਏ ਆ, ਪਰ ਸਾਡੇ ਗੁਰੂ ਸਾਹਿਬ ਤਾਂ ਸੰਸਕ੍ਰਿਤ, ਫਾਰਸੀ ਵਰਗੀ ਭਾਸ਼ਾ ਵੀ ਸਿੱਖਦੇ ਰਹੇ ਨੇ।
ਇਹ ਡਾਕਖਾਨਿਆਂ ਦੇ ਵਿੱਚ ਜਾ ਕੇ ਜੇ ਆਪਾਂ ਪਰੇਸ਼ਾਨ ਕਰਾਂਗੇ। ਬਿਲਕੁਲ।
ਅੱਜ ਆਪਾਂ ਪੰਜਾਬੀ ਲੋਕ ਕਿਉਂ ਨਹੀਂ ਸਿੱਖਦੇ?
ਗੁਰੂ ਸਾਹਿਬ ਦੇ ਤੇ ਆਪਾਂ ਸਿਧਾਂਤ ਤੇ ਚੱਲਦੇ ਨਹੀਂ, ਆਪਾਂ ਕਹਿੰਦੇ ਵੀ ਗੁਰੂ ਸਾਹਿਬ ਸਾਡੀ ਮੰਨਣ, ਅਸੀਂ ਨਹੀਂ ਗੁਰੂ ਦੀ ਮੰਨਦੇ।
ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਕੋਈ ਵੀ ਤੀਰ ਕੰਮ ਨਹੀਂ ਆਇਆ, ਕੋਈ ਵੀ ਪਿਸਤੌਲ ਕੰਮ ਨਹੀਂ ਆਇਆ, ਤੇ ਗੁਰੂ ਸਾਹਿਬ ਨੇ ਜਫਰਨਾਮਾ ਫਾਰਸੀ ਭਾਸ਼ਾ ਦੇ ਵਿੱਚ ਲਿਖ ਕੇ ਔਰੰਗਜ਼ੇਬ ਨੂੰ ਮਾਰਿਆ ਸੀਗਾ।
ਮੈਂ ਕਿਹਾ ਜੀ ਬਿਲਕੁਲ, ਮਹਾਰਾਜ ਦੀ ਕਲਮ, ਜਿਹੜੀ ਕਲਮ ਦੀ ਤਾਕਤ ਗੁਰੂ ਸਾਹਿਬ ਨੇ ਦੱਸੀ ਆ, ਕਹਿੰਦੇ ਇਹ ਤਬਾਹੀ ਹੋਈ ਹੈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੋਈ ਹੈ ਰੋਂਦੇ ਹਸਾਵਣ ਵਾਸਤੇ।
ਹੂੰ ਬਿਲਕੁਲ।
ਇਸ ਤਬਾਹੀ 'ਚ ਰਾਜ ਸੀ, ਉਹ ਪਾਤਸ਼ਾਹ ਦੇ ਦੱਸੇ ਰਸਤੇ ਤੇ ਚੱਲੀਏ।
ਹੂੰ
ਦੇਖੋ, ਗੀਤਾ, ਬਾਈਬਲ, ਕੁਰਾਨ, ਗੁਰੂ ਗ੍ਰੰਥ ਸਾਹਿਬ ਮਾਰੇ ਕਿਤੇ ਨਫ਼ਰਤ ਨਹੀਂ, ਪਿਆਰ ਆ। ਤੁਸੀਂ ਕਦੀ ਆਪਸ 'ਚ ਲੜਦਿਆਂ ਨਹੀਂ ਵੇਖਿਆ ਹੋਊਗਾ।
ਬਿਲਕੁਲ ਬਿਲਕੁਲ। ਹੂੰ
ਔਰ ਸਾਡੇ ਤੇ ਗੁਰੂ ਸਾਹਿਬ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ। ਮਹਾਰਾਜ ਨੇ ਕਿਹਾ ਵੀ ਜਿਸ ਤਰ੍ਹਾਂ ਦੇ ਨਾਲ ਔਰੰਗਜ਼ੇਬ ਅਤਿਆਚਾਰ ਕਰਦਾ ਸੀ ਹਿੰਦੂਆਂ ਤੇ, ਤੇ ਜੇ ਹਿੰਦੂ ਕਰਦੇ ਹੁੰਦੇ ਅਤਿਆਚਾਰ ਤੇ ਮੈਂ ਮੁਸਲਮਾਨਾਂ ਲਈ ਖਲੋਣਾ ਸੀ।
ਹੂੰ ਹੂੰ
ਮਹਾਰਾਜ ਨੇ ਇਨਸਾਨੀਅਤ ਦਾ ਹੋਕਾ ਦਿੱਤਾ। ਇਸ ਕਰਕੇ ਅਸੀਂ ਉਸ ਗੁਰੂ ਦੇ ਬੱਚੇ ਆ। ਸਾਡਾ ਕੰਮ ਕਿਸੇ ਦਾ ਦਿਲ ਦੁਖਾਉਣਾ, ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਆ। ਇਹ ਚੀਜ਼ਾਂ ਬਹੁਤ ਛੋਟੀਆਂ ਰਹਿੰਦੀਆਂ।
ਹੂੰ
ਔਰ ਵੱਡਾ ਸਾਡਾ ਜਿਹੜਾ ਸੀਗਾ, ਉਹ ਸਭ ਤੋਂ ਵੱਡਾ, ਜੇ ਕਿਤੇ ਇਸ਼ੂ ਦੀ ਮੈਂ ਗੱਲ ਕਰ ਰਿਹਾ ਵੀ ਅੰਮ੍ਰਿਤਸਰ ਤੋਂ ਗੋਲਡਨ ਗੇਟ ਤੋਂ ਸ਼ੁਰੂ ਹੋ ਜਾਈਏ ਨਾ, ਤੇ ਭਾਜੀ ਜਿੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਵਾ, ਪੰਜ ਪਵਿੱਤਰ ਸਰੋਵਰਾਂ ਨੂੰ, ਉਹਦੇ ਆਲੇ ਦੁਆਲੇ ਟੂਰਿਸਟ ਪਲੇਸ ਬਣਨ ਲੱਗਾ, ਉੱਥੇ ਕਿਸ਼ਤੀਆਂ ਛੱਡਣ ਲੱਗੇ ਆ।
ਹੂੰ
ਉੱਥੇ ਜਿਹੜੀ ਸਾਰੀ ਮਾਨ ਮਰਿਆਦਾ ਖਤਮ ਕਰਕੇ ਉੱਥੇ ਰੁੱਖ ਵੱਢਤੇ ਸਾਰੇ।
ਬਿਲਕੁਲ, ਇਹ ਬਹੁਤ ਵੱਡਾ ਇਸ਼ੂ ਆ, ਬਹੁਤ ਲੋਕ ਘੱਟ ਜਾਣਦੇ ਇਸ ਬਾਰੇ।
ਠੀਕ ਹੈ ਜੀ। ਉਹ ਹਾਂ, ਉਹਦੇ ਬਾਰੇ ਗੱਲ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਚੁਰਾਸੀ ਕਿੱਲਿਆਂ 'ਚ, ਉਹਦੇ ਅੰਦਰ ਕਲੱਬ ਬਣਿਆ, ਹਾਈ ਕੋਰਟ 'ਚ ਕੇਸ ਚੱਲ ਰਿਹਾ, ਤੇ ਸ਼ੇਰੇ ਪੰਜਾਬ ਦੀਆਂ ਯਾਦਗਾਰਾਂ ਉਹਦੇ ਰਾਜ ਨੂੰ ਤੇ ਮੰਗਦੇ ਕਬਜ਼ੇ ਕੀਤੇ ਉੱਥੇ।
ਹੂੰ ਹੂੰ ਬਿਲਕੁਲ। ਤੇ ਮੈਨੂੰ ਲੱਗਦਾ ਇਹ ਮੁੱਦੇ ਚੁੱਕਣ ਦੀ ਲੋੜ ਸੀਗੀ ਭਾਈ ਸਾਹਿਬ ਉਹਨਾਂ ਨੂੰ, ਤੇ ਚਲੋ ਠੀਕ ਹੈ, ਪਰ ਮੈਨੂੰ ਲੱਗਦਾ ਕਿ ਉਹ ਜਿਸ ਤਰੀਕੇ ਉਹ ਇਸ਼ੂ ਨੂੰ ਐਡਾ ਵੱਡਾ ਕਰਕੇ ਦਿਖਾਇਆ ਗਿਆ, ਉਹ ਐਡੀ ਵੱਡੀ ਲੋੜ ਨਹੀਂ ਸੀਗੀ।
ਬਿਲਕੁਲ
ਇੱਕ ਪੂਰਨ ਤੌਰ ਤੇ ਜੇਕਰ ਤੁਸੀਂ ਰਿਕੁਐਸਟ ਕਰਨੀ ਸੀ ਤਾਂ ਉਹ ਸਰਕਾਰ ਨੂੰ ਕਰਦੇ, ਨਾ ਕਿ ਉਹ ਇੱਕ ਪਰਿਵਾਰ, ਇੱਕ ਹਿਸਾਬ ਨਾਲ ਉਹ ਪਰਿਵਾਰ ਥ੍ਰੈਟ ਹੋ ਗਿਆ ਉਹਨਾਂ ਦਾ, ਪਰਿਵਾਰ ਡਰ ਰਿਹਾ, ਪਰਿਵਾਰ ਸਹੀ ਤਰੀਕੇ ਨਹੀਂ ਰਹਿ ਪਾ ਰਿਹਾ, ਬੱਚੇ ਦੀ ਟੈਨਸ਼ਨ ਹੈ ਉਹਨਾਂ ਨੂੰ।
ਬਿਲਕੁਲ ਨਹੀਂ ਸੀ। ਉਹਨਾਂ ਨੂੰ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਪੰਜਾਬੀ ਲੋਕ ਇਦਾਂ ਦੇ ਹੁੰਦੇ ਆ। ਮੈਂ ਤੁਹਾਡੇ ਜਰੀਏ ਦੱਸਣਾ, ਪੰਜਾਬੀ ਲੋਕ ਇਦਾਂ ਦੇ ਨਹੀਂ ਹੁੰਦੇ। ਠੀਕ ਹੈ, ਉਹ ਉਹ ਭਰਾ ਵੀ ਸਾਡੇ ਦੇ ਕਿਤੇ, ਹਾਂ, ਉਹ ਉਹ ਕਿਤੇ ਮਨ 'ਚ ਉਹਨਾਂ ਦੇ ਗੁੱਸਾ ਸੀਗਾ, ਚਲੋ ਹੋ ਗਿਆ ਜਾਣੇ ਅਣਜਾਣੇ 'ਚ।
ਹੂੰ ਇੱਕ ਛਵੀ ਇੱਕ ਛਵੀ ਇਸ ਤਰੀਕੇ ਬਣ ਜਾਂਦੀ ਹੈ। ਹੂੰ
ਮੈਨੂੰ ਨਹੀਂ ਲੱਗਦਾ ਵੀ ਇਸ ਗੱਲ ਨੂੰ ਐਡਾ ਵੱਡਾ ਬਣਾਉਣਾ ਚਾਹੀਦਾ ਸੀਗਾ। ਉਹ ਗੱਲ ਹੋਰ ਫਿਰ ਉੱਥੇ ਦੀ ਰੁਕੀ, ਫਿਰ ਡੀਸੀ ਦਫ਼ਤਰ ਜਾ ਕੇ ਡਾਕਖਾਨੇ ਦੇ ਵਿੱਚ ਫਿਰ ਵੀਡੀਓ ਜਾਰੀ ਹੋਈਆਂ, ਤੇ ਇੱਕ ਬੰਦੇ ਨੂੰ ਅਸੀਂ ਬਾਰ-ਬਾਰ ਹਾਂ ਇੰਟਰਵਿਊ ਹੋਈਆਂ।
ਹੂੰ ਹੂੰ ਉਸ ਤੋਂ ਬਾਅਦ ਇੰਟਰਵਿਊ ਵੀ ਹੋਏ ਉਸ ਨੌਜਵਾਨ ਦੇ ਨਾਲ। ਬਿਲਕੁਲ।
ਇਹ ਚੰਗੀਆਂ ਗੱਲਾਂ ਨਹੀਂ। ਜਿਹੜਾ ਕੰਮ ਹੋ ਜੇ ਨਾ ਗੁੱਸੇ 'ਚ ਕਿਤੇ ਪੰਜ ਮਿੰਟ, ਮੈਨੂੰ ਲੱਗਦਾ ਵੀ ਇਸ ਤਰੀਕੇ ਨਾਲ ਸਾਨੂੰ ਨਹੀਂ ਕਰਨਾ ਚਾਹੀਦਾ। ਅਸੀਂ ਪੰਜਾਬੀ ਲੋਕ ਆ, ਵੱਡੇ ਦਿਲ ਵਾਲੇ ਆ, ਇਹ ਦੇਸ਼ ਦਾ ਸਿਰ ਆ।
ਹੂੰ
ਇਸ ਧਰਤੀ ਤੇ ਜਦੋਂ ਕੋਈ ਆਇਆ ਨਾ, ਉਹਦੀਆਂ ਧੜਕਣਾਂ ਤੇਜ਼ ਹੁੰਦੀਆਂ। ਚੜ੍ਹਦੀ ਕਲਾ ਵਾਲੇ ਲੋਕ ਆ।
ਹੂੰ
ਇਹ ਛੋਟੀਆਂ ਛੋਟੀਆਂ ਚੀਜ਼ਾਂ ਸਾਡੇ ਲਈ ਨਹੀਂ ਹੈ।
ਬਿਲਕੁਲ ਠੀਕ ਹੈ, ਧੰਨਵਾਦ। ਸੋ ਮੈਨੂੰ ਵੀ ਲੱਗਦਾ ਹੈ ਕਿ ਇਹ ਚੀਜ਼ਾਂ ਐਡੀਆਂ ਵੱਡੀਆਂ ਨਹੀਂ ਸੀਗੀਆਂ, ਬਹੁਤ ਵੱਡਾ ਇਸ਼ੂ ਇਸ ਚੀਜ਼ਾਂ ਦਾ ਬਣਾਇਆ ਜਾ ਰਿਹਾ।
ਬਹੁਤ ਬਹੁਤ।
ਸੋ ਪੰਜਾਬੀ ਆਪਾਂ ਗੱਲ ਨਾਲ ਲਾਉਣਾ ਸਿੱਖੀਏ, ਇਦਾਂ ਆਪਣੀ ਛਵੀ ਤੇ ਵੀ ਬੜਾ ਅਸਰ ਪੈਂਦਾ। ਸੋ ਐਡਾ ਵੱਡਾ ਇਸ਼ੂ ਨਹੀਂ ਸੀ, ਇਹ ਸਰਕਾਰ ਦੀ ਇੱਕ ਗਲਤੀ ਸੀਗੀ ਜਿਸਨੇ ਸਰਕਾਰ ਨੇ ਸ਼ਾਇਦ ਹੁਣ ਭੁਗਤਣੀ ਵੀ ਪਏਗੀ, ਕਿਉਂਕਿ ਜਰਾ ਜਿਹੜੀ ਆ ਲਗਾਤਾਰ ਚਿੱਠੀਆਂ ਜਾਰੀ ਹੋਈਆਂ ਨੇ ਅ, ਸੋਨੂ ਜੰਡਿਆਲਾ ਵੱਲੋਂ ਵੀ ਜਾਂ ਅੰਮ੍ਰਿਤਸਰ ਦੇ ਡੀਸੀ ਵੱਲੋਂ ਵੀ, ਸੋ ਉਸ ਨੂੰ ਲੈ ਕੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਜੇਕਰ ਸੈਂਟਰ ਦੇ ਵਿੱਚ ਕੋਈ ਵੀ ਇਦਾਂ ਦਾ ਡਿਪਾਰਟਮੈਂਟ ਆਉਂਦਾ ਹੈ ਤਾਂ ਉਹਨਾਂ ਨੂੰ ਇਹ ਪੰਜਾਬੀ ਭਾਸ਼ਾ ਲਾਜ਼ਮੀ ਕਰਨੀ ਪਵੇਗੀ। ਸੋ ਧੰਨਵਾਦ, ਇਹਦੇ ਨਾਲ ਆਪਾਂ ਜਿਹੜੀ ਗੱਲਬਾਤ ਉਹ ਖਤਮ ਕਰਦੇ ਹਾਂ, ਅੱਗੇ ਹੋਰ ਮੁੱਦਿਆਂ ਤੇ ਚਰਚਾ ਕਰਦੇ ਰਵਾਂਗੇ।